ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆਪਾਂ ਆਪਣਾ ਝੋਟਾ ਲੈ ਕੇ ਖੇਤ। ਬਾਬੇ ਨਾਨਕ ਕੀ ਕਿਰਪਾ ਗੈਲ ਬਾਈ ਆਪਾਂ ਕਣਕ ਨੂੰ ਲੱਗੇ ਆ ਕੱਟ ਲਾਣ। ਚਾਰ ਅਪ੍ਰੈਲ ਹੋ ਗਈ ਅੱਜ, ਟਾਈਮ ਵੱਜ ਗਏ ਸੱਤ ਸ਼ਾਮ ਕੇ। ਆਪਣੇ ਬਾਈ ਉਰੇ ਬਾਬੇ ਕੀ ਰਾਮ ਤਲਾਈ ਬਾ ਜੱਗ ਹੈ ਛੇ ਤਰੀਕ ਕੀ, ਉਸ ਵਾਸਤੇ ਆਪਾਂ ਜਗ੍ਹਾ ਬਣਾ ਰਹੇ ਹਾਂ ਬਾਈ ਲੰਗਰ ਵਾਸਤੇ। ਕਣਕ ਆਪਣੀ ਨਰਮ ਹੈ ਖਾਸੀ, ਹਲੇ ਸੇਵਾ ਲਾਈ ਹੈ ਬਾਬੇ ਨੇ ਆਪਣੀ। ਕਣਕ ਤੋਂ ਹਲੇ ਹਰੀ ਖੜੀ ਹੈ, ਦੇਖੋ ਕਰੋ ਚੈੱਕ। ਦੋ ਤਿੰਨ ਗੇੜੇ ਦੇ ਦੇ ਆ ਬਾਈ, ਜਗ੍ਹਾ ਬਣਾ ਦੇ ਆ। ਹਰਮਨ ਗਿਆ ਡੱਬਾ ਲੈਣ ਲੱਡੂਆਂ ਦਾ, ਮੱਥਾ ਟੇਕ ਕੇ ਟਰਾਲੀ ਬੜੀ ਤਾਂ ਪਾ ਲਿਆ, ਇਸ ਮਾ ਦਾਣੇ ਤਲੇ ਫੁੱਲੇ ਜਾਏਂਗੇ ਜਿਹੜੇ ਵੱਢੇਂਗੇ, ਖਰਾਬ ਨਹੀਂ ਹੋਣੇ ਕਣਕ ਫਿਰ। ਪਹਿਲਾ ਦਿਨ ਬਾਈ ਆਪਣੇ ਖੇਤ ਮਾ ਸ਼ੁਰੂਆਤ ਹੈ, ਹਲ ਤੋਂ ਆਪਣੀ ਰਿਪੇਅਰ ਚੱਲ ਰਹੀ ਦੀ। ਬਾਈਆਂ ਨੂੰ ਤੰਗ ਕਰਿਆ ਗਿਆ ਅੱਜ, ਤੰਗ ਕਰਿਆ ਗਿਆ ਚਾਚੇ ਉਹਨਾਂ ਨੂੰ ਅੱਜ ਥੋੜਾ ਜਿਹਾ। ਚਲੋ ਬਾਬੇ ਕੇ ਲੰਗਰ ਮਨੇ ਵੀ ਸਹਿਯੋਗ ਪਾਵੇਂਗੇ, ਠੀਕ ਨਹੀਂ ਸੋਨੀ? ਹੋਰ ਠੀਕ ਠਾਕ ਹੈ ਪਰਿਵਾਰ ਬਾਈ? ਬਹੁਤ ਚਿਰਾਂ ਬਾਅਦ ਮਿਲੇ ਹਮੇ ਬਾਈ, ਜਿੱਦਣ ਹੀ ਸਪਰੇਅ ਕਰਕੇ ਗਏ ਅੱਜ ਮਿਲੇ ਆ ਸ਼ੋਕਰੇ। ਕਰਾਂ ਬਾਈ ਮੱਥਾ ਟੇਕ ਕੇ ਚੱਲਦੀ ਮਸ਼ੀਨ। ਆ ਗਏ ਬਾਈ ਲੱਡੂ, ਆਪਾਂ ਲੱਗੇ ਆ ਮੱਥਾ ਟੇਕਣ। ਮਹਾਰਾਜ ਮੇਰੇ ਮਾਲਕ ਵਾਧਾ ਕਰੀ।
ਕਣਕ ਤਾਂ ਸੁੱਕੀ ਹੈ,
ਲਿਓ ਫੋਰਮੈਨ ਜੀ,
ਇਹਨੂੰ ਪਾਣੀ ਲਾ ਲਾ ਮੈਂ।
ਮੈਂ ਸੁੱਖੇ ਤੋਂ ਵੀ ਆ ਜਾ, ਕਰ ਲੈ ਦਿਲ ਕੀ ਰੀਝ ਪੂਰੀ, ਤਾਂ ਉਹ ਨਹੀਂ ਮਸ਼ੀਨ ਪਤਾਇਆ ਤੂੰ। ਟੇਕ ਲਿਆ ਬਾਈ ਮੱਥਾ ਆਪਾਂ ਨੇ, ਕਰਾਂ ਆਪਣੀ ਮਸ਼ੀਨ ਚੱਲਦੀ। ਚੱਲ ਰਿਹਾ ਬਾਈ ਕੰਮ, ਪੈ ਗਿਆ ਘੇਰਾ, ਦੋ ਕੁ ਵਿੱਘਿਆ ਘੇਰਾ ਪਾਇਆ ਆਪਾਂ ਨੇ ਲੰਬਾ, ਪੂਰਾ ਜਗ੍ਹਾ ਬਣ ਜਾਏਗੀ ਬਾਬੇ ਜੋਗੀ। ਭਲਵਾਨ ਪਹੁੰਚੇ ਹੋਏ ਆ। ਹੋਰ ਬਣ ਜੀ?
ਵਧੀਆ ਜੀ।
ਹੋਰ ਮੁੰਡਿਆ ਕੀ ਹਾਲ ਏ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਬਾਈ ਪ੍ਰੀਤੋ ਚੱਲ ਰਹੀ ਆ ਆਪਣੀ ਪ੍ਰੀਤੋ। ਓ ਕੀ ਹਾਲ ਏ ਚਾਚਾ?
ਚਲਾਂ ਬਾਈ ਆਪਾਂ ਘਰਾਂ ਨੂੰ, ਆਪਾਂ ਨੇ ਲੇਬਰ ਛੱਡਣੀ ਆ। ਪੂਰਾ ਹਰਮਨ ਹੈਗਾ, ਸੁਖਚੈਨ ਹੈ, ਸੋਨੀ ਹੈ, ਬੇਲਾ ਚਾਚਾ ਨੇ ਵੱਢ ਕੇ ਆ ਜਾਏ ਘਰਾਂ ਨੂੰ। ਠੀਕ ਹੈ ਬਾਈ, ਬਣਾ ਲਿਓ ਬਲੌਗ ਹੈ।